ਪੰਜਾਬ ਸਰਕਾਰ, ਗੁੰਡਾਗਰਦੀ ਬੰਦ ਕਰੋ। ਸਰਕਾਰ, ਪੰਜਾਬ ਸਰਕਾਰ ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਗੁੰਡਾਗਰਦੀ, ਖੂਨੀ ਖੇਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਖੂਨੀ ਖੇਲ ਬੰਦ ਕਰੋ, ਬੰਦ ਕਰੋ, ਖੂਨੀ ਖੇਲ ਬੰਦ ਕਰੋ।
ਸਾਡੇ ਮਾਰੇ ਗੋਲੀ ਆ ਕੇ।
ਮੈਂ ਚੁੱਪ ਕਰ ਜਾ।
ਨਹੀਂ ਮੰਨਦਾ।
ਓ ਭਰਾਵਾ, ਉਹ ਕਿਸੇ ਦੀ ਮਾਂ ਦਾ ਪੁੱਤ ਉੱਜੜ ਗਿਆ, ਉਹ ਘਰ ਬਰਬਾਦ ਹੋ ਗਿਆ, ਬਹਿ ਜਾਓ। ਓ ਭਰਾਵਾ, ਉਹ ਮੈਨੂੰ ਨਹੀਂ ਪਤਾ ਮੈਂ ਸ਼ਾਮ ਨੂੰ ਘਰੇ ਉਪੜੂੰਗਾ ਕਿ ਨਹੀਂ ਉਪੜੂੰਗਾ। ਕੋਈ ਦਸ ਨਸ਼ੇੜੀ ਆ ਕੇ ਕਿਰਪਾਨਾਂ ਨਾਲ ਵੱਢ ਜਾਣਗੇ। ਬੈਠੋ, ਕੋਈ ਪਤਾ ਨਹੀਂ ਲੱਗਦਾ ਇੱਥੇ। ਇਹ ਸਰਕਾਰਾਂ ਸੁੱਤੀਆਂ ਪਈਆਂ ਨੇ ਸਾਡੀਆਂ।
ਪਰਮਜੀਤ ਕੌਰ।
ਕੀ ਹੋਇਆ ਜੀ?
ਵੀਰੇ, ਇੱਥੇ ਕੋਈ ਇਨਸਾਫ, ਵੀਰੇ, ਉਹ ਬੱਚੇ ਆ ਰਹੇ ਸੀ ਕੰਮ ਤੋਂ, ਉਹਨਾਂ ਦਾ ਵੱਡਾ ਟੁੱਕੀ ਹੋਈ ਹੈ। ਮਤਲਬ ਕਿ ਉਹਨਾਂ ਦੇ ਕੋਈ ਬੱਚੇ ਦੇ ਕੁਛ ਨਹੀਂ ਹੋਇਆ, ਝਗੜਾ ਨਹੀਂ ਹੋਇਆ, ਕਬੀਲਾ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਸ ਸਿਰਫ ਉਹਨਾਂ ਪਿੱਛੋਂ ਵਾਰ ਕੀਤਾ ਗਿਆ। ਰਾਤੀ ਰਾਤ ਉਹਨਾਂ ਦੇ ਬੱਚੇ ਬ- ਉਹਨਾਂ ਦੇ ਜਿਹੜੇ ਦੋਸ਼ੀਆਂ ਦੇ ਪਰਿਵਾਰ ਵੀ ਭੱਜ ਗਿਆ, ਸਾਰਾ ਕੁਝ ਭੱਜ ਗਿਆ। ਮਤਲਬ ਕਿ ਉਹ ਗਏ ਕਿੱਥੇ ਹੈ, ਇਹ ਸਬੂਤ ਚਾਹੀਦਾ ਸਾਨੂੰ।
ਇਹ ਪਹਿਲਾਂ ਰੰਜਿਸ਼ ਚੱਲ ਰਹੀ ਸੀ ਜੀ?
ਹਾਂਜੀ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਸੀ?
ਮਾੜੀ ਮੋਟੀ ਤਾਂ ਚੱਲਦੀ ਆਉਂਦੀ ਹੈ ਜੀ, ਮਾੜੇ ਮੋਟੇ ਤਾਂ ਹੁਣ ਬੱਚਿਆਂ ਦੇ ਹਮ ਤੁਮ ਹੁੰਦੀ ਰਹਿੰਦੀ ਹੈ ਜੀ, ਪਰ ਇੰਨਾ ਦੋਸ਼ੀ ਵੀ ਨਹੀਂ ਹੁੰਦਾ ਵੀ ਬੱਚੇ ਨੂੰ ਵੱਢ ਕੇ ਟੁੱਕ ਗਏ ਤਾਂ ਉੱਥੇ ਛੱਡ ਦੋ।
ਕਿੰਨੇ ਜਾਣੇ ਸੀਗੇ ਜੀ?
ਪਤਾ ਨਹੀਂ ਜੀ, ਐਂ ਤਾਂ ਸਾਨੂੰ ਕਿੰਨੇ ਪਤਾ ਨਹੀਂ। ਸਾਨੂੰ ਤਾਂ ਜਦੋਂ ਉਹ ਪ- ਮੁੰਡੇ ਸੱਦ ਕੇ ਲਿਆਏ ਤਾਂ ਉਹਦਾ ਵੀ ਫਲਾਣੇ ਬੱਚਿਆਂ ਨੂੰ ਵੜਤਾ ਵੜਤਾ, ਫਿਰ ਅਸੀਂ ਭੱਜ ਕੇ ਆਏ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਜਿਵੇਂ ਉਹਨਾਂ ਨੂੰ ਵੱਢਿਆ ਗਿਆ ਉਵੇਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਬਸ।
ਡੀਐਸਪੀ ਸਾਹਿਬ ਖੜੇ, ਤੁਹਾਨੂੰ ਦਿਲਾਸਾ ਦੇ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਜਿਵੇਂ ਇਹਨਾਂ ਦੀ ਲਾਸ਼ ਆ, ਉਹਨਾਂ ਤੋਂ ਉਵੇਂ ਹੀ ਉਹਨਾਂ ਨੂੰ ਦਲਾਸਾ, ਉਵੇਂ ਹੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਵੇਂ ਇਸ ਬੱਚੇ ਨੂੰ ਅੱਜ ਮਿਲੀ ਆ।
ਸਟੱਡੀ ਸ਼ਿਖਾ ਨਾਮ ਹੈ ਜੀ ਮੇਰਾ।
ਕੀ ਹੋਇਆ ਜੀ?
ਬਸ ਇਹ ਨਾ ਰੇੜੀ ਲੈ ਕੇ ਆ ਰਹੇ ਸੀ ਜੂਸ ਵਾਲੀ, ਦੋਨੇ ਭਰਾ ਮਿਲ ਕੇ ਲੈ ਕੇ ਆ ਰਹੇ ਸੀਗੇ। ਪਿੱਛੋਂ ਕੋਈ ਅੱਠ ਦਸ ਬੰਦੇ,
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਅੱਠ ਦਸ ਮੁੰਡੇ ਆ ਕੇ ਪਿੱਛੋਂ ਨਾ ਤਲਵਾਰਾਂ ਨਾਲ ਵਾਰ ਕਰਕੇ ਚਲੇ ਗਏ। ਸਿਰ ਸਾਰਾ ਖੋਲਤਾ ਹੀ, ਦੂਜਾ ਦੂਜੇ ਦਾ ਸਾਰੇ ਸਾਰਾ ਵੱਢ ਵੁੱਢ ਕੇ ਚਲੇ ਗਏ, ਹੱਥਾਂ ਬਾਹਾਂ ਸਾਰਾ ਕੁਝ ਸੀ।
ਦੋ ਮਿੰਟ ਗੱਲ ਕਰੀਏ, ਇੱਧਰ ਹੋ ਜਾ,
ਤੇ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜੀ ਬਸ।
ਇੱਧਰ ਆ, ਇੱਧਰ ਆ।
ਨਹੀਂ, ਜੇ ਤੁਹਾਡੇ ਤੋਂ ਨਹੀਂ ਦਿੱਤੀ ਜਾਂਦੀ ਤਾਂ ਸਾਡੇ ਹਵਾਲੇ ਕਰ ਦਿਓ, ਜਿਹੜੇ ਦੋਸ਼ੀ ਆ ਸਾਡੇ ਹਵਾਲੇ ਕਰ ਦਿਓ ਬਸ।
ਇਹ ਤੁਹਾਡਾ ਪ੍ਰਦਰਸ਼ਨ ਓਨੇ ਤੱਕ ਚੱਲੂਗਾ ਜਿੰਨੇ ਤੁਹਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ?
ਨਹੀਂ ਮੰਗ, ਹਾਂਜੀ ਹਾਂਜੀ, ਉਹਦੇ ਤੱਕ ਚੱਲੂਗਾ।
ਧਰਨਾ ਪ੍ਰਦਰਸ਼ਨ ਚੁਕਾਇਆ ਗਿਆ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ ਗਹਿਰੀ, ਆਗੂ ਸ਼੍ਰੋਮਣੀ ਅਕਾਲੀ ਦਲ, ਚੇਅਰਮੈਨ ਦਲਿਤ ਅੱਤਿਆਚਾਰ ਰੋਕੋ ਸੰਘਰਸ਼ ਮੋਰਚਾ ਪੰਜਾਬ। ਅੱਜ ਤੁਸੀਂ ਸਾਰੇ ਸਾਥੀ ਪੱਤਰਕਾਰ ਸਾਥੀ ਤੁਸੀਂ ਇੱਥੇ ਸਾਰੇ ਆਏ ਹੋ, ਇੱਕ ਗਰੀਬ ਪਰਿਵਾਰ ਦੀ ਆਵਾਜ਼ ਨੂੰ ਜਿਹੜਾ ਹੈਗਾ ਬੁਲੰਦ ਕਰਨ ਦੇ ਲਈ ਤੁਸੀਂ ਆਏ ਹੋ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਤੁਹਾਡਾ ਧੰਨਵਾਦ ਕਰਦਾ ਕਿ ਤੁਹਾਡੇ ਜਰੀਏ ਗਰੀਬ ਪਰਿਵਾਰ ਨੂੰ ਇਨਸਾਫ ਮਿਲੇਗਾ। ਕੀ ਕਾਰਨ ਕੀ ਹੈ? ਇੱਥੇ ਅੱਜ ਬਠਿੰਡਾ ਸ਼ਹਿਰ ਦੇ ਵਿੱਚ ਸਾਡੇ ਧੋਬੀਆਣਾ ਬਸਤੀ ਦੇ ਵਿੱਚ ਦੋ ਨੌਜਵਾਨ ਪਰਿਵਾਰ ਦੇ ਬੱਚੇ, ਜਿਨ੍ਹਾਂ ਦਾ ਕੱਲ ਦਿਨ ਦਿਹਾੜੇ ਉਹਨਾਂ ਦੇ ਤੇਜ਼ ਹਥਿਆਰਾਂ ਦੇ ਨਾਲ ਕੁਝ ਗੁੰਡੇ ਅਨਸਰਾਂ ਵੱਲੋਂ ਉਹਨਾਂ ਦੇ ਵਾਰ ਜਾਨਲੇਵਾ ਹਮਲੇ ਕੀਤੇ ਗਏ, ਜਿਸ ਦੇ ਕਾਰਨ ਉਹਨਾਂ ਦਾ ਇੱਕ ਸੁਪੁੱਤਰ ਜੇਰੇ ਇਲਾਜ ਹਸਪੀਟਲ ਦੇ ਵਿੱਚ ਹੈ ਤੇ ਇੱਕ ਸੁਪੁੱਤਰ ਦੀ ਉਹਨਾਂ ਦੀ ਜਿਹੜੇ ਕਿ ਮੌਤ ਹੋ ਗਈ। ਇਸ ਰੋਸ ਵਜੋਂ ਅੱਜ ਸਾਰੇ ਮਹੱਲਾ ਨਿਵਾਸੀਆਂ ਨੇ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਅੱਜ ਅਸੀਂ ਉਸ ਬੱਚੇ ਦੀ ਲਾਸ਼ ਰੱਖ ਕੇ ਇੱਥੇ ਰੋਸ ਪ੍ਰਦਰਸ਼ਨ ਕੀਤਾ ਸੀ। ਤੇ ਪ੍ਰਸ਼ਾਸਨ ਦੀਆਂ ਨਾ ਹਾਲੇ ਤੱਕ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਸੀ ਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਦੋਸ਼ੀਆਂ ਨੂੰ ਹਾਲੇ ਤੱਕ ਕੋਈ ਗ੍ਰਿਫਤਾਰ ਨਹੀਂ ਕੀਤਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੇਕਰ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਜਲਦੀ ਤੋਂ ਜਲਦੀ, ਤਾਂ ਕੋਈ ਵੀ ਤਿੱਖਾ ਸੰਘਰਸ਼ ਕਰਨ ਤੋਂ ਸਮਾਜਿਕ ਜਥੇਬੰਦੀਆਂ ਪਿੱਛੇ ਨਹੀਂ ਹਟਣਗੀਆਂ ਤੇ ਇਸ ਗਰੀਬ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਪੰਜਾਬ ਦੀ ਸਰਕਾਰ ਦੇ ਵਿੱਚ ਗੁੰਡਾ ਰਾਜ ਕਿੰਨੇ ਪੈਰ ਪਸਾਰ ਰਿਹਾ, ਆਪਾਂ ਸਾਰਾ ਦੇਖ ਰਹੇ ਹਾਂ ਤੇ ਲੰਮੇ ਸਮੇਂ ਤੋਂ ਲੈ ਕੇ ਜਦੋਂ ਦੀ ਪੰਜਾਬ ਦੀ ਸਰਕਾਰ ਬਣੀ ਹੈ ਤੇ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲਦਾ ਆ ਰਿਹਾ, ਸਰੇਆਮ ਕਤਲ ਹੋ ਰਹੇ ਆ, ਸਰੇਆਮ ਗੁੰਡਾਗਰਦੀਆਂ ਹੋ ਰਹੀਆਂ ਨੇ। ਇਸ ਕਰਕੇ ਉਹਦੀ ਇੱਕ ਤਸਵੀਰ ਸਾਡੇ ਅੱਜ ਬਠਿੰਡਾ ਦੇ ਵਿੱਚ ਵੀ ਸਾਹਮਣੇ ਆਈ ਹੈ ਕਿ ਜਿਹੜਾ ਹੈਗਾ ਗਰੀਬ ਪਰਿਵਾਰ ਦੇ ਬੱਚੇ ਦਾ ਕਤਲ ਕਰਤਾ ਗਿਆ।
ਸਰ, ਡੀਐਸਪੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੈ?
ਦੇਖੋ, ਡੀਐਸਪੀ ਸਰਦਾਰ ਸਰਬਜੀਤ ਸਿੰਘ ਜੀ, ਡੀਐਸਪੀ ਸਿਟੀ ਨੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਆਪਣੀ ਸਮੁੱਚੀ ਟੀਮ ਦੇ ਨਾਲ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਦੋਸ਼ੀਆਂ ਨੂੰ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਅਸੀਂ ਅਲੱਗ-ਅਲੱਗ ਜਗ੍ਹਾ ਤੇ ਰੇਡ ਕਰ ਰਹੇ ਹਾਂ, ਜਲਦੀ ਤੋਂ ਜਲਦੀ ਜਿਹੜਾ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਤੇ ਜੇਕਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਲੋਕਾਂ ਨੇ ਰੋਸ ਵਜੋਂ ਕੋਈ ਵੀ ਸੰਘਰਸ਼ ਕਰਨ ਤੋਂ ਲੋਕ ਪਿੱਛੇ ਨਹੀਂ ਹਟਣਗੇ। ਇੱਕ ਵਾਰੀ ਉਹਨਾਂ ਦੇ ਵਿਸ਼ਵਾਸ ਤੇ ਜਿਹੜਾ ਹੈਗਾ ਧਰਨਾ ਚੱਕਿਆ ਗਿਆ।
ਇੱਕ ਮਿੰਟ ਜੀ, ਜਿੱਦਾਂ ਹੀ ਇਹ ਦੇਖੋ ਰਾਤ ਸਾਡੇ ਧਿਆਨ ਦੇ ਵਿੱਚ ਇਹ ਗੱਲ ਆਉਂਦੀ ਹੈ, ਤੁਰੰਤ ਅਸੀਂ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਹੁੰਦਾ ਹੈ ਜੀ। ਇਹਦੇ ਵਿੱਚ ਚਲੋ ਆਪਣੇ ਜੋ ਜਤਿੰਦਰ ਜੀ, ਉਹਨਾਂ ਦੇ ਬ੍ਰਦਰ ਦੀ ਕੰਪਲੇਂਟ ਤੇ ਅਸੀਂ ਮੁਕੱਦਮਾ ਦਰਜ ਕੀਤਾ। ਰਾਤ ਅਰਲੀ ਮਾਰਨਿੰਗ ਸਾਡੀਆਂ ਟੀਮਸ ਇਹ ਤੇ ਰੇਡਾਂ ਤੇ ਲੱਗੀਆਂ ਹੋਈਆਂ ਹਨ। ਅਸੀਂ ਉਹਨਾਂ ਦੇ ਘਰ ਦੇ ਟਿਕਾਣਿਆਂ ਤੇ ਵੀ ਕੀਤੀ ਹੈ, ਹੋਰ ਵੀ ਕੀਤੀ ਹੈ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਤੁਰੰਤ ਉੱਥੇ ਰੇਡ ਕੀਤੀ ਹੈ। ਦੇਖੋ, ਇਸ ਚੀਜ਼ ਦਾ ਮੈਂ ਜ਼ਿੰਮੇਵਾਰੀ ਨਾਲ ਤੁਹਾਨੂੰ ਆਸ਼ਵਾਸਨ ਦਵਾ ਸਕਦਾ, ਇਹਦੇ ਵਿੱਚ ਹੁਣ ਤੱਕ ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਇਮੀਡੀਏਟਲੀ, ਇਨਫੈਕਟ ਕਿ ਰਾਤ ਨੂੰ ਜਦੋਂ ਮੈਨੂੰ ਵੀ ਫੋਨ ਆਉਂਦਾ, ਅਸੀਂ ਤੁਰੰਤ ਹੀ ਐਸਐਚਓ ਸਾਰੀ ਰਾਤ ਅਸੀਂ ਮੌਕੇ ਤੇ ਹੁੰਦਾ, ਫੋਰੈਂਸਿਕ ਨਾਲ ਵੀ ਅਸੀਂ ਜਿਹੜਾ ਸਾਰਾ ਕ੍ਰਾਈਮ ਮੌਕਾ ਸੀਗਾ ਉਹ ਵੀ ਸਾਡੀ ਫੋਰੈਂਸਿਕ ਟੀਮ ਨੇ ਉਹਦੀ ਸੰਭਾਲ ਲਿਆ ਸੀਗਾ। ਜਿੱਥੋਂ ਤੱਕ ਦੋਸ਼ੀਆਂ ਦੀ ਗੱਲ ਹੈ ਜੀ, ਸਾਡੀਆਂ ਟੀਮਸ ਲੱਗੀਆਂ, ਕੋਈ ਇਦਾਂ ਨਹੀਂ, ਅਸੀਂ ਨਹੀਂ ਚਾਹੁੰਦੇ ਵੀ ਕੋਈ ਆ ਦੋਸ਼ੀ ਆ ਨਾ ਫੜਿਆ ਜਾਵੇ। ਜੋ ਸਾਨੂੰ ਕੰਪਲੇਨੈਂਟ ਇਹਨਾਂ ਵੱਲੋਂ ਦੋਸ਼ੀ ਦੱਸੇ ਗਏ ਸੀ, ਸਾਰੇ ਦੋਸ਼ੀ ਅਸੀਂ ਬਾਏ ਨੇਮ ਉਦਾਂ ਦੇ ਉਦਾਂ ਹੀ ਮੁਕੱਦਮੇ ਦੇ ਵਿੱਚ ਅਸੀਂ ਬਾਏ ਨੇਮ ਰੱਖ ਲਏ ਨੇ ਜੀ। ਹੁਣ ਗੱਲ ਇਹ ਹੈ ਵੀ ਸਾਡੀਆਂ ਟੀਮਸ ਹੈ, ਕੋਈ ਫੋਰੈਂਸਿਕ ਵਾਲੀ ਟੀਮ ਹੈ, ਕੋਈ ਹੋਰ ਟੀਮ ਹੈ, ਉਹ ਆਪਦਾ ਕੰਮ ਕਰ ਰਹੀਆਂ ਨੇ। ਤਾਂ ਜਿਹੜੇ ਆ ਜਿਹੜੇ ਦੋਸ਼ੀ ਨੇ ਅਸੀਂ ਜਲਦ ਤੋਂ ਜਲਦ ਫੜ ਲਾਂਗੇ। ਕੋਈ ਇਹਦੇ ਵਿੱਚ ਇਹ ਨਹੀਂਗਾ ਕਿ ਸਾਡੀ ਕੋਈ ਢਿੱਲ ਕਰਕੇ ਜਾਂ ਉਦਾਂ ਹੋ ਰਿਹਾ। ਇਮੀਡੀਏਟਲੀ ਸਾਰੀਆਂ ਟੀਮਸ ਹੈ, ਦੋਨੋਂ ਸੀਆਈਏ ਦੀਆਂ ਟੀਮਸ ਹੈ ਉਹ ਵੱਖਰੀਆਂ ਲੱਗੀਆਂ ਹੋਈਆਂ ਹਨ, ਥਾਣਾ ਸਿਵਲ ਲਾਈਨ ਦੀ ਟੀਮ ਹੈ ਉਹ ਵੱਖਰੀ ਲੱਗੀ ਹੋਈ ਹੈ, ਟੈਕਨੀਕਲ ਟੀਮ ਹੈ ਉਹ ਵੱਖਰੀ ਲੱਗੀ ਹੋਈ ਹੈ। ਅਸੀਂ ਵੀ ਆਪਣਾ ਕੰਮ ਕਰ ਰਹੇ ਹਾਂ। ਜਿਹੜੀ ਸਾਨੂੰ ਟੀਮਸ ਦੀ ਇਨਪੁਟ ਮਿਲਦੀ ਅਸੀਂ ਇੱਕ ਦੂਜੇ ਨਾਲ ਇੱਕ ਦੂਜੇ ਨੂੰ ਦੱਸਦੇ ਹਾਂ ਵੀ ਹੁਣ ਇਸ ਤੇ ਕੰਮ ਕਰ ਲਈਏ, ਹੁਣ ਉਸ ਤੇ ਕੰਮ ਕਰ ਲਈਏ। ਤਾਂ ਮੇਰੀ ਸਾਰਿਆਂ ਨੂੰ ਦੇਖੋ ਇਹੀ ਇਹਦੇ ਵਿੱਚ ਬੇਨਤੀ ਹੈਗੀ ਹੈ ਵੀ ਇਹ ਜਿਹੜਾ ਟਾਈਮ ਹੈਗਾ ਪਰਿਵਾਰ ਵਾਸਤੇ ਦੁਖਦਾਈ ਟਾਈਮ ਹੈਗਾ। ਮੈਂ ਇਸ ਚੀਜ਼ ਤਾਂ ਨਹੀਂ ਕਹਿ ਸਕਦਾ ਵੀ ਜਿਹੜਾ ਬੱਚਾ ਹੈਗਾ ਉਹ ਚਲਾ ਗਿਆ, ਉਹ ਦੇਖੋ ਵਾਪਸ ਤਾਂ ਨਹੀਂ ਆ ਸਕਦਾ, ਮੈਂ ਉਹੋ ਜਿਹੀ ਨਹੀਂ ਗੱਲ ਕਰੂੰਗਾ। ਬਟ ਜਿਹੜੀ ਚੀਜ਼ ਦਾ ਮੈਂ ਜ਼ਿੰਮੇਵਾਰੀ ਨਾਲ ਤੁਹਾਨੂੰ ਕਹਿ ਸਕਦਾ ਵੀ ਇਹ ਜਿੰਨੇ ਦੋਸ਼ੀ ਨੇ, ਇਹ ਦੋਸ਼ੀ ਅਸੀਂ ਜ਼ਰੂਰ ਜਲਦੀ ਤੋਂ ਜਲਦੀ ਤੇ ਸਾਰੇ ਦੋਸ਼ੀ ਅਸੀਂ ਗ੍ਰਿਫਤਾਰ ਕਰਾਂਗੇ। ਇਹਦੇ ਵਿੱਚ ਅਸੀਂ ਇਹ ਵੀ ਇਨਸ਼ੋਰ ਕਰਾਂਗੇ ਵੀ ਜਿਹੜੀ ਇਹਦੀ ਤਫਤੀਸ਼ ਹੈ ਇਹਨੂੰ ਪ੍ਰੋਪਰ ਸੁਚੱਜੇ ਢੰਗ ਨਾਲ ਕੀਤਾ ਜਾਵੇ, ਤਾਂ ਜੋ ਜਦੋਂ ਅਸੀਂ ਆਪਣਾ ਮਾਣਯੋਗ ਅਦਾਲਤ ਦੇ ਵਿੱਚ ਅਸੀਂ ਕੇਸ ਪੇਸ਼ ਕਰਾਂਗੇ, ਸਾਰੇ ਦੋਸ਼ੀਆਂ ਨੂੰ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਤੇ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਮੇਰੀ ਇਹ ਸਾਰਿਆਂ ਨੂੰ ਇਹੀ ਬੇਨਤੀ ਹੈ, ਕਿਉਂਕਿ ਦੇਖੋ ਪਰਿਵਾਰ ਨੂੰ ਦੁੱਖ ਹੈ, ਅਸੀਂ ਤੁਹਾਡੇ ਨਾਲ ਹੈਗੇ ਆ। ਮੈਂ ਕਈ ਵਾਰ ਪਰਿਵਾਰ ਨੂੰ ਸਵੇਰੇ ਵੀ ਮਿਲਿਆ, ਉਦੋਂ ਬਾਅਦ ਚੋਂ ਵੀ ਅਸੀਂ ਪਰਿਵਾਰ ਨਾਲ ਸਾਡਾ ਤਾਲਮੇਲ ਹੁੰਦਾ ਰਿਹਾ ਹੈਗਾ। ਹੁਣ ਪ੍ਰੋਬਲਮ ਕੀ ਹੈ ਕਿ ਜੇ ਆਪਾਂ ਹੁਣ ਇੱਦਾਂ ਇੱਥੇ ਬੈਠ ਜਾਂਗੇ ਤਾਂ ਸਾਡੀਆਂ ਦੋ ਟੀਮਸ ਹੈ ਜਿਹੜੀਆਂ ਪਹਿਲਾਂ ਕੰਮ ਕਰ ਰਹੀਆਂ ਸੀ, ਕਿਉਂਕਿ ਸਾਨੂੰ ਫਿਰ ਉਹ ਇੱਥੇ ਸਟੇਸ਼ਨ ਹੋ ਜਾਂਦੀਆਂ। ਇਹਦੇ ਨਾਲ ਕੀ ਹੈ ਕਿ ਦੇਖੋ ਮੈਂ ਵੀ ਅਸੀਂ ਇਸੇ ਕੇਸ ਤੇ ਅਸੀਂ ਵਰਕ ਕਰ ਰਹੇ ਸੀਗੇ, ਹੁਣ ਉਹਦੇ ਨਾਲ ਕੀ ਹੈ ਕਿ ਜਿਹੜੀ ਕੇਸ ਦੀ ਇਨਵੈਸਟੀਗੇਸ਼ਨ ਉਹ ਫਿਰ ਸਲੋ ਹੋ ਜਾਂਦੀ ਹੈ। ਤਾਂ ਤੁਸੀਂ ਸਾਡੇ ਤੇ ਭਰੋਸਾ ਰੱਖੋ, ਮੈਂ ਇਸ ਚੀਜ਼ ਨੂੰ ਜ਼ਿੰਮੇਵਾਰੀ ਨਾਲ ਕਹਿੰਦਾ, ਦੇਖੋ ਸਾਰੀ ਮੀਡੀਆ ਹੈਗੀ ਆ, ਹੋਰ ਵੀ ਹੈਗੀ ਆ ਇੱਥੇ, ਤੁਹਾਨੂੰ ਵੀ ਪਤਾ ਕੋਈ ਇਦਾਂ ਦੀ ਗੱਲ ਨਹੀਂ। ਜਿੰਨੀਆਂ ਵੀ ਅੱਗੇ ਵੀ ਕੋਈ ਵਾਰਦਾਤ ਚਲੋ ਹੁੰਦੀ ਹੈਗੀ ਆ, ਤਕਰੀਬਨ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਹਰੇਕ ਮੁਕੱਦਮਾ ਜਿਹੜਾ ਹਰੇਕ ਵਾਰਦਾਤ ਟਰੇਸ ਹੋਵੇ। ਤਾਂ ਇਸ ਕਰਕੇ ਇਹ ਵਾਲਾ ਵੀ ਜਿਹੜਾ ਹੈਗਾ ਅਸੀਂ ਸਾਰੇ ਦੋਸ਼ੀ ਅਸੀਂ ਅਸ਼ੋਰ ਕਰਦੇ ਹਾਂ ਜੀ, ਜਿਹੜੇ ਸਾਰੇ ਦੋਸ਼ੀ ਅਸੀਂ ਜਲਦ ਤੋਂ ਜਲਦ ਸਾਰਿਆਂ ਨੂੰ ਗ੍ਰਿਫਤਾਰ ਕਰ ਲਾਂਗੇ। ਕਈ ਵਾਰ ਕੀ ਹੁੰਦਾ, ਮੈਨੂੰ ਅੱਜ ਇੱਥੇ ਭਾਈ ਸਾਹਿਬ ਕਹਿ ਵੀ ਰਹੇ ਸੀ ਵੀ ਸਾਨੂੰ ਤੁਸੀਂ ਟਾਈਮ ਦਿਓ ਜੀ, ਉਹ ਕਈ ਵਾਰ ਕੀ ਹੁੰਦਾ ਵੀ ਦੋਸ਼ੀ ਜਲਦੀ ਗ੍ਰਿਫਤਾਰ ਹੋ ਜਾਂਦਾ, ਕਈ ਵਾਰ ਥੋੜਾ ਟਾਈਮ ਲੱਗ ਜਾਂਦਾ। ਬਟ ਉਸ ਕਰਕੇ ਮੈਂ ਤਾਂ ਉਹਨਾਂ ਨੂੰ ਇਹੀ ਗੱਲ ਸਮਝਾ ਰਿਹਾ ਸੀਗਾ ਵੀ ਦੋਸ਼ੀ ਜਿਹੜੇ ਹੈਗੇ ਆ ਇਹ ਸਾਡੀ ਜ਼ਿੰਮੇਵਾਰੀ ਹੈ ਜੀ, ਅਸੀਂ ਉਹਨੂੰ ਜਲਦ ਤੋਂ ਜਲਦ ਸਾਰਿਆਂ ਨੂੰ ਗ੍ਰਿਫਤਾਰ ਕਰਾਂਗੇ। ਕੋਈ ਵੀ ਅਸੀਂ ਇਸ ਕੇਸ ਦਾ ਦੋਸ਼ੀ ਹੈਗਾ, ਸਾਨੂੰ ਪਰਿਵਾਰ ਨੇ, ਮੇਰੀ ਹੁਣ ਦੁਬਾਰਾ ਫੇਰ ਗੱਲ ਹੋਈ ਸੀ, ਉਹਨਾਂ ਵਿੱਚੋਂ ਕੋਈ ਸਾਨੂੰ ਇੱਕ ਦੋ ਨਾਂ ਹੋਰ ਵੀ ਦੱਸੇ ਨੇ, ਉਹਨਾਂ ਨੂੰ ਵੀ ਅਸੀਂ ਆਪਣੀ ਜਿਹੜੀ ਤਫਤੀਸ਼ ਦਾ ਵਿਸ਼ਾ ਬਣਾਵਾਂਗੇ ਜੀ ਤੇ ਉਸ ਪੱਖੋਂ ਵੀ ਚੱਲਾਂਗੇ। ਤਾਂ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇਹਨੂੰ ਆਪਾਂ ਜਿਹੜਾ ਪਰਿਵਾਰ ਲਈ ਦੁੱਖ ਦਾ ਟਾਈਮ ਹੈ, ਇਹਨੂੰ ਆਪਾਂ ਐਦਾਂ ਨਾ ਕਰੀਏ, ਠੀਕ ਹੈ, ਤੁਸੀਂ ਪਰਿਵਾਰ ਦੇ ਨਾਲ ਖੜੇ ਹੋ, ਪਰਿਵਾਰ ਦੇ ਨਾਲ ਵਿਚਰਦੇ ਹੋ, ਚੰਗੀ ਗੱਲ ਹੈਗੀ ਹੈ, ਬਟ ਜੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ, ਮਤਲਬ ਉਸ ਚੀਜ਼ ਨਾਲ ਕਿਸੇ ਦਾ ਕੋਈ ਲਾਭ ਹੈ ਨਹੀਂਗਾ, ਉਸ ਚੀਜ਼ ਨੂੰ ਨਾ ਕੋਈ ਪਰਿਵਾਰ ਨੂੰ ਲਾਭ ਮਿਲਣਾ। ਜਿੱਥੋਂ ਤੱਕ ਸਾਡੇ ਕੰਮ ਦੀ ਹੈ, ਸਾਡੇ ਕੰਮ ਦੀ ਉਹਦੇ ਨਾਲ ਗਤੀ ਥੋੜੀ ਸਲੋ ਹੋ ਜਾਂਦੀ, ਕਿਉਂਕਿ ਸਾਡੀਆਂ ਟੀਮਾਂ ਅਸੀਂ ਆਪ ਇੱਥੇ ਖੜੇ ਹੋ ਗਏ ਆ ਕੇ ਨਹੀਂ ਹੈ, ਸਾਡੀਆਂ ਇਹੀ ਟੀਮਾਂ ਆਲਰੇਡੀ ਕੰਮ ਕਰੀ ਜਾਂਦੀਆਂ ਸੀ। ਐਸਐਚਓ ਸਿਵਲ ਲਾਈਨ ਆ, ਉਹ ਸਾਰੀ ਰਾਤ ਛੇ ਵਜੇ ਤੱਕ ਵੀ ਇੱਥੇ ਹੀ ਫਿਰਦੇ ਰਹੇ ਸੀਗੇ। ਉਸ ਤੋਂ ਬਾਅਦ ਵੀ ਉਹਨਾਂ ਨੇ ਰੇਡ ਕੀਤੀ ਹੈ, ਕਈ ਟਿਕਾਣਿਆਂ ਤੇ ਅਸੀਂ ਰੇਡ ਕੀਤੀ ਹੈਗੀ ਆ। ਤਾਂ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ, ਇਸ ਚੀਜ਼ ਦਾ ਤੁਸੀਂ ਭਰੋਸਾ ਰੱਖੋ। ਤੇ ਇਹ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ ਵੀ ਜਲਦ ਤੋਂ ਜਲਦ ਅਸੀਂ ਸਾਰੇ ਦੋਸ਼ੀਆਂ ਨੂੰ ਇਸ ਗ੍ਰਿਫਤਾਰ ਕਰ ਲਾਂਗੇ।
ਧਰਨਾ ਚੁਕਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਨੂੰ ਕੱਲ ਰਾਤ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਮਿਲੀ ਸੀ, ਕੁਝ ਲੜਕਿਆਂ ਦੀ ਆਪਸ ਦੇ ਵਿੱਚ ਲੜਾਈ ਹੋਈ ਸੀਗੀ, ਜਿਸ ਦੇ ਵਿੱਚ ਸੱਟਾਂ ਲੱਗਣ ਕਰਕੇ ਇੱਕ ਲੜਕੇ ਦੀ ਮੌਤ ਹੋ ਗਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਹੈਗਾ। ਇਸ ਦੇ ਵਿੱਚ ਪੰਜ ਦੋਸ਼ੀ ਜਿਹੜੇ ਹੈਗੇ ਨੇ ਬਾਈ ਨੇਮ ਨੇ, ਕੁਝ ਅਣਪਛਾਤੇ ਨੇ। ਅਸੀਂ ਵੱਖ-ਵੱਖ ਟੀਮਾਂ ਆਪਣੀਆਂ ਬਣਾਈਆਂ ਹੈਗੀਆਂ, ਸੀਆਈਏ ਦੀਆਂ ਟੀਮਸ ਰੇਡਸ ਕਰ ਰਹੀਆਂ, ਥਾਣਾ ਸਿਵਲ ਲਾਈਨ ਦੀਆਂ ਟੀਮਸ ਰੇਡ ਕਰ ਰਹੀਆਂ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ ਅੱਜ ਪਰਿਵਾਰ ਵੱਲੋਂ ਥੋੜਾ ਰੋਸ ਸੀਗਾ ਵੀ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ, ਤਾਂ ਮੈਂ ਇਹੀ ਅਸੀਂ ਪਰਿਵਾਰ ਨੂੰ ਪਹਿਲਾਂ ਵੀ ਸਮਝਾਇਆ ਸੀ, ਹੁਣ ਵੀ ਮੈਂ ਇਹੀ ਸਾਰਿਆਂ ਨੂੰ ਦੱਸਿਆ ਸੀ ਵੀ ਸਾਡਾ ਸਾਡੇ ਵੱਲੋਂ ਪੂਰੇ ਐਫਰਟਸ ਕੀਤੇ ਜਾ ਰਹੇ ਨੇ। ਕਈ ਵਾਰ ਹੁੰਦਾ ਹੈਗਾ ਵੀ ਕਿਸੇ ਵਜ੍ਹਾ ਕਰਕੇ ਕੋਈ ਇਨਕਲੂਡ ਜਾਂ ਇਨਫੋਰਮੇਸ਼ਨ ਉਹਦਾ ਨਹੀਂ ਮਿਲਦੀ ਜਾਂ ਡਿਲੇ ਹੋ ਜਾਂਦਾ, ਬਟ ਸਾਡੀ ਇਹ ਕੋਸ਼ਿਸ਼ ਹੈ ਵੀ ਜਿੰਨੇ ਵੀ ਦੋਸ਼ੀ ਨੇ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।
ਸਰ, ਕਿੰਨੇ ਦੋਸ਼ੀਆਂ ਦੇ ਨਾਮ ਆਏ ਹੈ?
ਇਹਦੇ ਵਿੱਚ ਪਰਿਵਾਰ ਵੱਲੋਂ ਜੋ ਸਾਨੂੰ ਮੌਕੇ ਤੇ ਸੀ ਉਹਨਾਂ ਨੂੰ ਇਨਫੋਰਮੇਸ਼ਨ ਮੁਤਾਬਕ ਪੰਜ ਬੰਦੇ ਬਾਏ ਨੇਮ ਨੇ, ਕੁਛ ਅਣਪਛਾਤੇ ਨੇ।
ਤੇ ਕੋਈ ਉਹਨਾਂ ਦੀ ਪਛਾਣ ਹੋਈ?
ਹਾਂਜੀ ਹਾਂਜੀ, ਪੰਜੇ ਬੰਦੇ ਬਾਏ ਨੇਮ ਨੇ ਜੀ, ਜਾਣਦੇ ਇੱਕ ਦੂਜੇ ਨੂੰ। ਤੇ ਪਹਿਲਾਂ ਕਿਸੇ ਨਿੱਕੀ ਮਾੜੀ ਮੋਟੀ ਗੱਲ ਤੇ ਇਹਨਾਂ ਦੀ ਕਹਾ ਸੁਣੀ ਹੋ ਗਈ ਸੀ, ਜਿਸ ਕਰਕੇ ਇਹਨਾਂ ਦੀ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ ਸੀ ਤੇ ਇੱਕ ਲੜਕੇ ਦੇ ਜ਼ਿਆਦਾ ਸੱਟ ਲੱਗਣ ਕਰਕੇ ਉਹਦੀ ਮੌਤ ਹੋ ਗਈ।
ਸਰ, ਇਹ ਕਦੋਂ ਤੱਕ ਫੜੇ ਜਾਣਗੇ?
ਮੈਂ ਇਹੀ ਅੱਗੇ ਪਰਿਵਾਰ ਨੂੰ ਬੇਨਤੀ ਕੀਤੀ ਸੀਗੀ ਜੀ, ਦੇਖੋ ਸਾਡੇ ਵੱਲੋਂ ਪੂਰੇ ਐਫਰਟਸ ਚੱਲ ਰਹੇ ਨੇ, ਟੀਮਸ ਆ ਸਾਡੀਆਂ ਅਰਲੇ, ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅਸੀਂ ਉਸੇ ਟਾਈਮ ਹੀ ਲੱਗ ਗਏ ਸੀਗੇ, ਤੇ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਇੱਕ ਇਹਨਾਂ ਦਾ ਇਹ ਵੀ ਕਹਿਣਾ ਵੀ ਇੱਥੇ ਕੋਈ ਨਾਕਾ ਨਹੀਂ ਲੱਗਦਾ ਜਾਂ ਕੋਈ ਪੁਲਿਸ ਪ੍ਰਸ਼ਾਸਨ ਦੀ ਟੀਮ ਨਹੀਂ ਖੜਦੀ ਜੀ।
ਨਹੀਂ, ਦੇਖੋ ਇਹ ਕੀ ਕੀ ਹੁੰਦਾ ਹੈਗਾ ਜੀ, ਹੁਣ ਟੀਮ ਦਾ ਤੁਹਾਨੂੰ ਜਿੱਦਾਂ ਜਿੰਨੀ ਸਾਡੇ ਕੋਲ ਮੈਨ ਪਾਵਰ ਆ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਪ੍ਰੋਪਰ ਯੂਟਿਲਾਈਜੇਸ਼ਨ ਹੋਵੇ। ਵੱਖ-ਵੱਖ ਸਮੇਂ ਤੇ ਨਾਕਾਬੰਦੀਆਂ ਵੀ ਸਾਡੇ ਵੱਲੋਂ ਕੀਤੀਆਂ ਜਾਂਦੀਆਂ ਹੈਗੀਆਂ, ਤਾਂ ਸਾਡੀ ਇਹੀ ਕੋਸ਼ਿਸ਼ ਰਹੂਗੀ, ਜੇ ਹੋਰ ਕੰਪਲੇਂਟ ਆ ਤਾਂ ਅਸੀਂ ਇਹੀ ਕੋਸ਼ਿਸ਼ ਕਰਾਂਗੇ ਵੀ ਹੋਰ ਜ਼ਿਆਦਾ ਇੱਥੇ ਪੈਟਰੋਲਿੰਗ ਵਧਾ ਦਿਆਂਗੇ।
ਇੱਕ ਮਿੰਟ, ਇੱਕ ਮਿੰਟ ਵਾਸਤੇ, ਇੱਕ ਮਿੰਟ ਵਾਸਤੇ ਬੇਨਤੀ ਆ, ਬੇਨਤੀ ਆ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਡੀਐਸਪੀ ਸਾਹਿਬ ਕੋਈ ਗੱਲ ਕਹਿਣਾ ਚਾਹੁੰਦੇ ਨੇ, ਸਿਰਫ ਦੋ ਸ਼ਬਦ ਸੁਣੋ, ਕਿਉਂਕਿ ਸੁਣਨ ਤੋਂ ਬਾਅਦ ਉਹਨਾਂ ਦਾ ਵਿਊਜ਼ ਫੇਰ ਹੀ ਪਤਾ ਲੱਗੂਗਾ।
ਦੇਖੋ ਮੇਰੀ ਨਾ ਆਪਣੇ।